ਹੈ, ਇਹ ਬਜ਼ੁਰਗ ਇੱਥੇ ਕੀ ਕਰਦੇ ਪਏ ਨੇ? ਚਲੋ ਜਾ ਕੇ ਪੁੱਛਦਾ ਕੀ ਗੱਲ ਆ। ਬਜ਼ੁਰਗੋ, ਕੀ ਗੱਲ ਹੋ ਗਈ? ਸ਼ਮਸ਼ਾਨ ਘਾਟ 'ਚ ਕਿਉਂ ਬੈਠੇ ਹੋ ਤੁਸੀਂ?
ਪੁੱਤ, ਮੈਂ ਮਰ ਕੇ ਵੀ ਤਾਂ ਸ਼ਮਸ਼ਾਨ ਘਾਟੇ ਆਉਣਾ। ਮੈਂ ਮਰਨ ਤੋਂ ਪਹਿਲਾਂ ਆ ਗਿਆ।
ਬਜ਼ੁਰਗੋ, ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ? ਚਲੋ ਉੱਠੋ, ਘਰ ਚਲੋ।
ਕਿਹੜਾ ਘਰ? ਉਹ ਘਰ ਜਿਸ ਵਿੱਚ ਮੇਰੇ ਨਾਲੋਂ ਜ਼ਿਆਦਾ ਕੁੱਤੇ ਨੂੰ ਪਿਆਰ ਕੀਤਾ ਜਾਂਦਾ, ਜਿਸ ਵਿੱਚ ਮੇਰੇ ਨਾਲੋਂ ਜ਼ਿਆਦਾ ਕੁੱਤੇ ਦੀ ਸੇਵਾ ਹੁੰਦੀ ਆ। ਮੇਰੇ ਪੁੱਤ ਨੂੰ ਮੇਰੇ ਨਾਲੋਂ ਜ਼ਿਆਦਾ ਕੁੱਤਾ ਪਿਆਰਾ।
ਗੱਲ ਤਾਂ ਤੁਸੀਂ ਸਹੀ ਕਹੀ ਆ ਬਜ਼ੁਰਗੋ। ਅੱਜ ਕੱਲ ਬਹੁਤੇ ਲੋਕਾਂ ਨੇ ਘਰਾਂ ਵਿੱਚ ਅੰਗਰੇਜ਼ੀ ਮਹਿੰਗੇ ਮਹਿੰਗੇ ਕੁੱਤੇ ਪਾਲੇ ਹੋਏ ਨੇ। ਅੱਗੇ ਰਿਸ਼ਤੇਦਾਰੀ ਜਾ ਕੇ ਪਹਿਲਾਂ ਬਜ਼ੁਰਗਾਂ ਨੂੰ ਮਿਲਦੇ ਸੀ, ਉਹਨਾਂ ਦਾ ਆਸ਼ੀਰਵਾਦ ਲੈਂਦੇ ਸੀ, ਪਰ ਹੁਣ ਸਭ ਤੋਂ ਪਹਿਲਾਂ ਕੁੱਤਿਆਂ ਨੂੰ ਮਿਲਣਾ ਪੈਂਦਾ।
ਮੇਰੇ ਪੁੱਤ ਨੇ ਵੀ ਬੜਾ ਮਹਿੰਗਾ ਕੁੱਤਾ ਰੱਖਿਆ ਹੋਇਆ, ਛੋਟਾ ਜਿਹਾ, ਸਾਰਾ ਦਿਨ ਸੋਫੇ ਤੇ ਬੈਠਾ ਰਹਿੰਦਾ ਸੱਜ ਧੱਜ ਕੇ। ਮੇਰਾ ਨੂੰਹ ਪੁੱਤ ਆਏ ਰਿਸ਼ਤੇਦਾਰ ਨੂੰ ਮੈਨੂੰ ਮਿਲਾਉਣ ਜਾਂ ਨਾ ਮਿਲਾਉਣ, ਪਰ ਕੁੱਤੇ ਨੂੰ ਜ਼ਰੂਰ ਮਿਲਾਉਂਦੇ ਨੇ। ਮੇਰੀ ਨੂੰਹ ਕੁੱਤੇ ਦੀਆਂ ਸਿਫਤਾਂ ਦੇ ਪੁਲ ਬੰਨ੍ਹ ਦਿੰਦੀ ਆ, ਜਿਵੇਂ ਉਹਨੇ ਕੋਈ ਵਰਲਡ ਕੱਪ ਜਿੱਤਿਆ ਹੋਵੇ। ਕਿਵੇਂ ਲੈ ਕੇ ਆਏ, ਕਿੱਥੋਂ ਲੈ ਕੇ ਆਏ, ਕਿਹੜੀ ਖੁਰਾਕ, ਦਵਾਈ, ਸਾਰੀ ਜਾਣਕਾਰੀ ਦਿੱਤੀ ਜਾਂਦੀ ਆ। ਮੇਰੇ ਨਾਲੋਂ ਜ਼ਿਆਦਾ ਪੁੱਤ ਕੁੱਤੇ ਦੀ ਕਦਰ ਆ ਘਰ 'ਚ। ਜਿਸ ਘਰ ਵਿੱਚ ਬਜ਼ੁਰਗਾਂ ਨਾਲੋਂ ਜ਼ਿਆਦਾ ਕੁੱਤੇ ਨੂੰ ਪੁੱਛਿਆ ਜਾਵੇ ਨਾ, ਉਹਨਾਂ ਬਜ਼ੁਰਗਾਂ ਨੂੰ ਤਾਂ ਜਿਉਂਦੇ ਜੀ ਹੀ ਸ਼ਮਸ਼ਾਨ ਘਾਟ ਵਿੱਚ ਆ ਜਾਣਾ ਚਾਹੀਦਾ। ਮੈਂ ਇਸੇ ਕਰਕੇ ਇਸ ਸ਼ਮਸ਼ਾਨ ਘਾਟ 'ਚ ਆ ਕੇ ਬਹਿ ਜਾਣਾ। ਮੈਂ ਹੁਣ ਆਪਣੇ ਬੱਚਿਆਂ ਨੂੰ ਇੰਨੀ ਵੀ ਖੇਚਲਾ ਨਹੀਂ ਦੇਣੀ ਚਾਹੁੰਦਾ ਕਿ ਉਹ ਮੈਨੂੰ ਇੱਥੇ ਤੱਕ ਲੈ ਕੇ ਆਉਣ। ਇਸੇ ਕਰਕੇ ਮੈਂ ਸੌਂਦਾ ਵੀ ਪੁੱਤ ਇਸੇ ਤੇ ਹੀ ਆ। ਕਿਸੇ ਦਿਨ ਮਰਿਆ ਰਹਿ ਗਿਆ ਤਾਂ ਲੱਕੜਾਂ ਪਾ ਕੇ ਤੀਲੀ ਲਾਉਣ ਵਾਲੀ ਗੱਲ ਹੋਵੇ।